ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਜੇ 9 Pro Punjab ਦੇ ਨਾਲ ਤੇ ਮੈਂ ਨਵਦੀਪ ਸਿੰਘ। ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਐਸੇ ਨੌਜਵਾਨ ਨਾਲ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਇੱਕ ਬੜੀ ਹੀ ਮਿਹਨਤ ਕਰਕੇ, ਬਹੁਤ ਹੀ ਸਖਤ ਮਿਹਨਤ ਕਰਕੇ, ਇੱਕ ਸੌਫਟਵੇਅਰ ਇੰਜੀਨੀਅਰ ਨੇ ਜੋ ਉਹਨਾਂ ਨੇ ਤਿਆਰ ਕੀਤੀ ਹੈ ਡਿਵਾਈਸ, ਜਿਹੜੀ ਕਿ ਚੋਰਾਂ ਨੂੰ ਭਾਜੜਾਂ ਪਾਉਣ ਵਾਲੀ ਆ। ਉਹ ਤੁਹਾਡੇ ਘਰ ਦੇ ਵਿੱਚ ਆ ਜਾਂਦੇ ਨੇ ਤੇ ਕਿਸ ਤਰ੍ਹਾਂ ਤੁਹਾਡੇ ਮੋਬਾਈਲ ਤੇ ਜਾਂ ਤੁਹਾਡੇ ਕੋਲ ਅਲਰਟਿੰਗ ਸਿਸਟਮ ਜਿਹੜਾ ਪਹੁੰਚੇਗਾ, ਤੁਹਾਨੂੰ ਅਲਰਟ ਮਿਲ ਜਾਏਗਾ ਤੇ ਤੁਸੀਂ ਆਪਣੀ ਚੋਰੀ ਨੂੰ ਰੋਕ ਸਕਦੇ ਜੇ। ਉਹਨਾਂ ਵੀਰ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿਸ ਤਰ੍ਹਾਂ ਇਹ ਜਿਹੜਾ ਵਾ ਸਾਰਾ ਕੰਮ ਕਰਦਾ ਵਾ, ਸੌਫਟਵੇਅਰ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਵਾ। ਆਜੋ ਗੱਲਬਾਤ। ਭਾਜੀ, ਸਭ ਤੋਂ ਪਹਿਲਾਂ ਤੇ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਰ, ਕੀ ਨਾਮ ਕੀ ਜੇ ਤੁਹਾਡਾ ਸਭ ਤੋਂ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਸਰ, ਜਿਹੜਾ ਦੇਖਿਆ ਜਾ ਰਿਹਾ ਕਿ ਤੁਹਾਡੇ ਵੱਲੋਂ ਇੱਕ ਸੌਫਟਵੇਅਰ ਜਾਂ ਕੋਈ ਚੀਜ਼ ਐਸੀ ਤਿਆਰ ਕੀਤੀ ਗਈ ਹੈ, ਡਿਵਾਈਸ, ਜਿਹੜੀ ਕਿ ਚੋਰਾਂ ਨੂੰ ਭਾਜੜਾਂ ਪਾਉਣ ਵਾਲੀ ਹੈ। ਅਗਰ ਚੋਰ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ, ਕਿਹਾ ਜਾਂਦਾ ਹੈ ਕਿ ਉਹ ਮਾਲਕ ਨੂੰ ਜਿਹੜਾ ਵਾ ਇੱਕ ਅਲਾਰਮ ਦੇ ਤੌਰ ਤੇ ਜਿਹੜਾ ਨੋਟੀਫਿਕੇਸ਼ਨ ਜਿਹੜਾ ਪਹੁੰਚ ਜਾਂਦਾ। ਕਿਸ ਤਰ੍ਹਾਂ ਇਹ ਕੰਮ ਕਰਦੀ ਹੈ, ਸਾਡੇ ਦਰਸ਼ਕਾਂ ਨੂੰ ਥੋੜ੍ਹਾ ਡਿਟੇਲ ਦੇ ਵਿੱਚ ਦੱਸਣਾ।
ਹਾਂਜੀ, ਬਿਲਕੁਲ ਜੀ। ਇਹ ਜਿਹੜਾ ਸਿਸਟਮ ਹੈ, ਤੁਹਾਡੀਆਂ ਚਾਰ ਦੀਵਾਰੀ ਨੂੰ ਆਪਾਂ ਕਵਰ ਕਰ ਦੇਣਾ ਹੈ ਸੈਂਸਰ ਦੇ ਨਾਲ, ਔਰ ਜਦੋਂ ਵੀ ਕੋਈ ਚੋਰ ਜਾਂ ਕੋਈ ਗਲਤ ਅਨਸਰ ਤੁਹਾਡੀ ਕੰਧ ਨੂੰ ਟੱਪਣ ਦੀ ਕੋਸ਼ਿਸ਼ ਕਰਦਾ ਹੈ ਤੇ ਉਦੋਂ ਇਹ ਅਲਾਰਮ ਟ੍ਰਿਗਰ ਹੁੰਦਾ ਹੈ। ਜੇ ਘਰ ਦੇ ਵਿੱਚ ਕੋਈ ਜੀਅ ਹੈਗਾ ਤੇ ਉਹਦੇ ਲਈ ਅਲਾਰਮ ਜਿਹੜਾ ਵੱਖਰਾ ਵੱਜੇਗਾ, ਜੇ ਤੁਸੀਂ ਘਰੋਂ ਬਾਹਰ ਜੇ ਤੇ ਉਹਦੇ ਲਈ ਇੱਕ ਵੱਖਰਾ ਸਿਸਟਮ ਵੀ ਹੈਗਾ, ਜਿਹਦੇ ਨਾਲ ਤੁਹਾਡੇ ਫੋਨ ਦੇ ਉੱਤੇ ਬੈਲ ਜਾਂ ਮੈਸੇਜ ਵੀ ਆ ਜਾਏਗਾ।
ਸਰ, ਇਸ ਤੋਂ ਬਿਨਾਂ ਇਹ ਹੋਰ ਵੀ ਜਿਹੜੇ ਆ, ਕੀ ਕੀ ਹੋਰ ਇਹਦੇ ਵਿੱਚ ਪ੍ਰੋਸੈਸ ਤੁਸੀਂ ਪਾਏ ਆ, ਹੋਰ ਕੀ ਵਰਕ ਕਰ ਸਕਦਾ ਹੈ?
ਇਹਦੇ ਵਿੱਚ ਜੀ ਅਲੱਗ-ਅਲੱਗ ਤਰ੍ਹਾਂ ਦੇ ਆਪਸ਼ਨ ਨੇ। ਆਪਾਂ ਇਹਦੇ ਵਿੱਚ ਸਿਕਿਉਰਿਟੀ ਦੇ ਤੌਰ ਤੇ ਇਹਨੂੰ ਯੂਜ਼ ਕਰ ਸਕਦੇ ਹਾਂ, ਜਿਹੜਾ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਤੁਹਾਡੀ ਕੰਧ ਜਾਂ ਦੀਵਾਰ ਨੂੰ ਕੋਈ ਟੱਪਣ ਦੀ ਕੋਸ਼ਿਸ਼ ਕਰਦਾ। ਕੰਧ ਕੋਈ ਵੀ ਹੋ ਸਕਦੀ ਹੈ, ਬਾਊਂਡਰੀ ਵਾਲ ਹੋ ਸਕਦੀ ਹੈ, ਤੁਹਾਡੇ ਛੱਤ ਦੀਆਂ ਕੰਧਾਂ ਹੋ ਸਕਦੀਆਂ। ਸ਼ਹਿਰਾਂ ਦੇ ਵਿੱਚ ਆਮ ਹੀ ਕੰਧਾਂ ਇੱਕ ਦੂਜੇ ਨਾਲ ਟੱਚ ਕਰਦੀਆਂ। ਸੋ ਕੰਧ ਅਗਰ ਕੋਈ ਟੱਚ ਕਰਦਾ ਉੱਪਰਲੀ ਸਾਈਡੋਂ, ਜਿਵੇਂ ਆਪਾਂ ਕਹਿ ਸਕਦੇ ਵੀ ਕੰਧ ਟੱਪਣ ਦੀ ਕੋਸ਼ਿਸ਼ ਕਰਨ ਲੱਗਦਾ, ਤੇ ਫੇਰ ਹੀ ਉਹ ਅਲਾਰਮ ਵੱਜੂਗਾ। ਵੈਸੇ ਕੋਈ ਬੰਦਾ ਕੰਧ ਨੂੰ ਹੱਥ ਲਾਉਂਦਾ ਤੇ ਫੇਰ ਕੋਈ ਗੱਲ ਨਹੀਂ ਹੈਗੀ। ਔਰ ਇਹਦੇ ਵਿੱਚ ਆਪਾਂ ਇੱਕ ਆਪਸ਼ਨ ਇਹ ਵੀ ਲੈ ਸਕਦੇ ਹਾਂ ਕਿ ਘਰ ਦੇ ਜਿਹੜੇ ਲੌਕ ਆ, ਉਹਨਾਂ ਨੂੰ ਵੀ ਆਪਾਂ ਸਿਕਿਉਰ ਕਰ ਸਕਦੇ ਹਾਂ। ਤੁਹਾਡੇ ਲੌਕ ਨੂੰ ਜਿਹੜਾ ਆਪਾਂ ਲੌਕ ਨੂੰ ਮੋਡੀਫਾਈ ਕਰਾਂਗੇ, ਲੌਕ ਜਿਹੜਾ ਤੁਹਾਨੂੰ ਕੋਈ ਬਾਹਰੋਂ ਲੌਕ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰੂਗਾ ਚਾਬੀ ਨਾਲ ਤੇ ਅਲਾਰਮ ਵੱਜੇਗਾ। ਅਗਰ ਤੁਹਾਡਾ ਕੋਈ ਦਰਵਾਜ਼ਾ ਖੁੱਲ੍ਹਾ ਛੱਡ ਜਾਂਦਾ ਵਾ, ਤੁਹਾਡੇ ਕੋਲ ਦਰਵਾਜ਼ਾ ਖੁੱਲ੍ਹਾ ਰਹਿ ਜਾਂਦਾ ਰਾਤ ਨੂੰ ਜਾਂ ਦਿਨੇ, ਤੁਹਾਡੇ ਲਈ ਉਹ ਵੀ ਅਲਾਰਮ ਵੱਜੇਗਾ। ਔਰ ਇਸ ਤੋਂ ਇਲਾਵਾ ਤੁਸੀਂ ਘਰ ਦੇ ਜਿਹੜੇ ਸੁੱਚ ਜਾਂ ਆਪਾਂ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਕਹਿ ਸਕਦੇ ਹਾਂ, ਫਰਿੱਜ, ਟੀਵੀ, ਪੱਖੇ, ਵਾਸ਼ਿੰਗ ਮਸ਼ੀਨ, ਵਾਟਰ ਗੀਜ਼ਰ, ਇਹ ਸਾਰੀਆਂ ਚੀਜ਼ਾਂ ਆਪਾਂ ਕਈ ਵਾਰੀ ਇਹਨਾਂ ਦੇ ਵਿੱਚੋਂ ਕੁਛ ਚੀਜ਼ਾਂ ਜਿਹੜੀਆਂ ਵਾ ਚਲਾ ਕੇ ਭੁੱਲ ਜਾਂਦੇ ਹਾਂ, ਜਾਂ ਇਹ ਰਿਪੀਟਡ ਵਰਕ ਆ, ਵਾਰ-ਵਾਰ ਸੁੱਚ ਔਨ ਕਰੋ, ਆਫ ਕਰੋ, ਔਨ ਕਰੋ, ਆਫ ਕਰੋ। ਇਹ ਤੋਂ ਬੰਦਾ ਕਈ ਵਾਰੀ ਆਲਸ ਦਾ ਕਰਕੇ ਵੀ ਕਹਿ ਸਕਦਾ, ਬੋਰ ਹੋ ਜਾਂਦਾ ਵੀ ਵਾਰ-ਵਾਰ ਇਹਨੂੰ ਔਨ ਕਰਨਾ ਪੈਂਦਾ। ਸੋ ਇਹਨਾਂ ਦੇ ਵਿੱਚ ਅਸੀਂ ਆਟੋਮੇਸ਼ਨ ਪ੍ਰੋਵਾਈਡ ਕਰਦੇ ਹਾਂ। ਤੁਹਾਡੇ ਅੰਦਰ ਜਾਣ ਨਾਲ ਲਾਈਟ ਔਨ ਆਫ ਹੋਵੇ ਜਾਂ ਤੁਹਾਡੀ ਆਵਾਜ਼ ਨਾਲ ਇੱਕ ਸਮਾਰਟ ਸਪੀਕਰ ਜਿਹੜਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ, ਜਿਹੜਾ ਆਮ ਹੀ ਕੰਪਨੀਆਂ ਤੋਂ ਮਿਲ ਜਾਂਦਾ। ਉਸ ਸਮਾਰਟ ਸਪੀਕਰ ਨੂੰ ਤੁਸੀਂ ਕਮਾਂਡ ਦੇ ਕੇ ਆਪਣੇ ਘਰ ਦੀਆਂ ਲਾਈਟਾਂ ਜਾਂ ਪੱਖੇ ਜਾਂ ਕੋਈ ਵੀ ਚੀਜ਼ ਜਿਹੜੀ ਆ ਬੰਦ ਜਾਂ ਚਾਲੂ ਕਰ ਸਕਦੇ ਜੀ।
ਸਰ, ਉਹ ਇਸ ਟਾਈਮ ਤੇ ਡਿਵਾਈਸ ਜਿਹੜਾ ਤੁਸੀਂ ਕਮਾਂਡ ਵਾਲਾ ਕਹਿ ਰਹੇ ਜੇ, ਲਾਈਟ ਪੱਖੇ ਵਾਲਾ, ਉਹ ਇਸ ਟਾਈਮ ਤੇ ਤੁਹਾਡੇ ਕੋਲ ਡੈਮੋ ਹੈ ਉਸ ਦੀ ਕੋਈ?
ਹਾਂਜੀ, ਹਾਂਜੀ, ਬਿਲਕੁਲ ਜੀ।
ਤੁਸੀਂ ਸਾਡੇ ਦਰਸ਼ਕਾਂ ਨੂੰ ਕੈਮਰੇ ਸਾਹਮਣੇ ਦਿਖਾ ਸਕਦੇ ਹੋ?
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਲਾਈਟ ਔਨ ਕਰਕੇ ਦਿਖਾਉਂਦਾ ਹੁਣੇ ਸਮਾਰਟ ਸਪੀਕਰ ਨੂੰ ਕਹਿ ਕੇ। ਅਲੈਕਸਾ, ਲਾਈਟ ਔਨ ਕਰੋ।
ਲਓ ਜੀ, ਦੇਖੋ, ਇਹ ਖਾਸ ਕਰਕੇ ਘਰ ਦੀਆਂ ਬੀਬੀਆਂ ਵਾਸਤੇ, ਜਿਹੜਾ ਕਿ ਬੈੱਡ ਤੋਂ ਉੱਠਣ ਲਈ ਰਾਜੀ ਨਹੀਂ ਹੁੰਦੀਆਂ, ਉਹਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਆ। ਇਸ ਤੋਂ ਬਿਨਾਂ ਸਰ ਹੋਰ ਕਿਹੜੀ ਕਿਹੜੀ ਚੀਜ਼ ਇਹ ਕੰਟਰੋਲ ਕਰਦੀ ਹੈ?
ਇਹਦੇ ਵਿੱਚ ਕੋਈ ਲਿਮਿਟ ਨਹੀਂ ਹੈ ਜੀ। ਤੁਸੀਂ ਘਰ ਦੇ ਵਿੱਚ ਏਸੀ, ਗੀਜ਼ਰ, ਪੱਖਾ, ਫਰਿੱਜ, ਵਾਸ਼ਿੰਗ ਮਸ਼ੀਨ ਜਾਂ ਪਾਣੀ ਵਾਲੀ ਮੋਟਰ ਤੱਕ ਤੁਸੀਂ ਇਹਦੇ ਨਾਲ ਕੰਟਰੋਲ ਕਰ ਸਕਦੇ ਜੇ। ਇਹਦਾ ਮੇਨ ਪਰਪਸ ਇਹੀ ਆ ਕਿ ਕਈ ਵਾਰੀ ਆਪਾਂ ਉੱਠ ਕੇ ਜਾ ਕੇ ਸੁੱਚ ਬੰਦ ਨਹੀਂ ਕਰਨਾ ਚਾਹੁੰਦੇ, ਔਰ ਦੂਸਰਾ ਆਪਸ਼ਨ ਜਾਂ ਦੂਸਰਾ ਪਰਪਸ ਇਹ ਆ ਕਿ ਜਿਹੜੇ ਸੁੱਚ ਆਪਾਂ ਆਮ ਹੀ ਔਨ ਕਰਕੇ ਭੁੱਲ ਜਾਂਦੇ ਹਾਂ, ਪਾਣੀ ਵਾਲਾ ਗੀਜ਼ਰ ਆਪਾਂ ਕਈ ਵਾਰੀ ਔਨ ਕਰ ਦਿੰਦੇ ਨਹਾਉਣ ਲੱਗਿਆਂ, ਬਾਅਦ 'ਚ ਭੁੱਲ ਜਾਂਦੇ ਹਾਂ। ਸੋ ਬਿਜਲੀ ਦੀ ਜਿਹੜੀ ਖਪਤ ਆ, ਉਹਨੂੰ ਬਚਾਉਂਦਾ ਹੈ।
ਸਰ, ਇੱਕ ਇੱਥੇ ਜ਼ਰੂਰੀ ਸਵਾਲ ਆ ਕਿ ਜਿਸ ਤਰ੍ਹਾਂ ਮੰਨ ਲਓ ਇਹਨੂੰ ਅਸੀਂ ਆਪਣਾ ਆਟੋ ਤੁਸੀਂ ਕਮਾਂਡ ਇਹਨੂੰ ਦੇ ਦਿੱਤੀ, ਇਸ ਵਿੱਚ ਜਿਹੜਾ ਵਾ ਔਨ ਹੋ ਗਿਆ, ਅਗਰ ਇਹਨੂੰ ਮੈਨੂਅਲੀ ਕੋਈ ਆਣ ਕੇ ਦੱਬ ਦਿੰਦਾ ਵਾ ਤਾਂ ਉਹਦਾ ਕੋਈ ਨੁਕਸਾਨ ਹੁੰਦਾ ਵਾ?
ਨਹੀਂ ਜੀ ਨਹੀਂ, ਤੁਹਾਡੇ ਜਿਹੜੇ ਸੁੱਚ ਆ ਮੈਨੂਅਲੀ ਵੀ ਉੱਦਾਂ ਹੀ ਕੰਮ ਕਰਦੇ ਰਹਿਣਗੇ ਜਿੱਦਾਂ ਉਹ ਆਟੋਮੈਟਿਕ ਕੰਮ ਕਰ ਰਹੇ। ਜਿਵੇਂ ਹੁਣ ਘਰ ਦੇ ਵਿੱਚ ਆਪਾਂ ਨੂੰ ਉਹ ਜਿਹੜੀ ਰੂਟੀਨ ਹੈ ਕਈ ਵਾਰੀ ਨਹੀਂ ਬਦਲਦੀ, ਆਪਾਂ ਜਾ ਕੇ ਸੁੱਚ 'ਤੇ ਹੱਥ ਮਾਰਦੇ ਹਾਂ। ਜੇ ਆਪਾਂ ਲਾਈਟ ਨੂੰ ਕਮਾਂਡ ਦੇ ਕੇ ਔਨ ਕੀਤਾ ਵਾ, ਤੁਸੀਂ ਸੁੱਚ ਨੂੰ ਆਫ ਕਰ ਦਿੰਦੇ ਤੇ ਲਾਈਟ ਆਫ ਹੋ ਜਾਏਗੀ।
ਇਹ ਸਰ ਘਰ ਦੇ ਵਿੱਚ ਸਿਰਫ ਇੱਕ ਹੀ ਬੰਦੇ ਦੀ ਆਵਾਜ਼ ਦੇ ਨਾਲ ਕੰਮ ਕਰੇਗਾ ਜਾਂ ਆਪਾਂ ਹੋਰ ਵੀ ਬੰਦਿਆਂ ਨੂੰ ਸਿਲੈਕਟ ਕਰ ਸਕਦੇ ਹਾਂ?
ਇਹਦੇ ਵਿੱਚ ਜੀ ਤੁਹਾਡੀ ਮਰਜ਼ੀ ਆ, ਤੁਸੀਂ ਆਪਣੀ ਆਵਾਜ਼ ਤੇ ਇਹਨੂੰ ਸਿਕਿਉਰ ਰੱਖਣਾ ਚਾਹੁੰਦੇ ਜਾਂ ਘਰ ਪਰਿਵਾਰ ਦੇ ਜਾਂ ਸਾਰਿਆਂ ਦੀ ਆਵਾਜ਼ ਦੇ ਉੱਤੇ ਰੱਖਣਾ ਚਾਹੁੰਦੇ ਜੀ।
ਕਿੰਨੀ ਕੁ ਲਿਮਿਟ ਹੈ? ਜਿੰਨੇ ਮਰਜ਼ੀ ਰੱਖ ਸਕਦੇ ਹਾਂ ਜਾਂ 5, 6, 7?
ਨਹੀਂ, ਇਹਦੀ ਕੋਈ ਲਿਮਿਟ ਨਹੀਂ ਹੈ ਜੀ। ਤੁਸੀਂ ਆਪਣੀ ਫੈਮਿਲੀ ਦੇ ਸਾਰੇ ਮੈਂਬਰਾਂ ਦੀ ਅਲੱਗ-ਅਲੱਗ ਆਵਾਜ਼ ਜਿਹੜੀ ਆ ਉਹ ਇਹਦੇ ਵਿੱਚ ਸੈੱਟ ਕਰ ਸਕਦੇ ਜੀ।
ਸਰ, ਹੋਰ ਇੱਕ ਵਾਰੀ ਮੈਂ ਚਾਹਾਂਗਾ, ਇੱਕ ਵਾਰੀ ਕੋਈ ਹੋਰ, ਜਿਸ ਤਰ੍ਹਾਂ ਲਾਈਟ ਤੁਸੀਂ ਜਗਾ ਕੇ ਦਿਖਾਈ, ਕੋਈ ਪੱਖਾ ਜਾਂ ਕੋਈ ਹੋਰ ਚੀਜ਼ ਵੀ ਡੈਮੋ ਦਿੱਤੀ ਜਾਵੇ ਦਰਸ਼ਕਾਂ ਨੂੰ।
ਹਾਂਜੀ, ਮੈਂ ਆਹ ਫੈਨ ਚੱਲ ਰਿਹਾ ਵਾ, ਇਹਨੂੰ ਮੈਂ ਕਮਾਂਡ ਦੇ ਕੇ ਜਿਹੜਾ ਵਾ ਆਫ ਕਰਕੇ ਦਿਖਾਉਣਾ। ਅਲੈਕਸਾ, ਫੈਨ ਆਫ ਕਰ ਦਿਓ।
ठीक है।
ਲਓ ਜੀ, ਦੇਖ ਸਕਦੇ ਜੇ ਫੈਨ ਜਿਹੜਾ ਵਾ ਆਫ ਹੋ ਗਿਆ। ਭਾਜੀ ਉਹਨਾਂ ਨੇ ਕਮਾਂਡ ਦਿੱਤੀ ਅਲੈਕਸਾ ਨੂੰ। ਬਹੁਤ ਵਧੀਆ ਚੀਜ਼ ਤਿਆਰ ਕੀਤੀ ਇਹਨਾਂ ਨੇ। ਸਰ, ਇਹਨੂੰ
ਅਲੈਕਸਾ, ਫੈਨ ਔਨ ਕਰ ਦਿਓ।
ਲਓ ਜੀ।
ठीक है।
ਇਹ ਦੇਖ ਸਕਦੇ ਜੇ ਡਿਵਾਈਸ ਜਿਹੜੀ ਆ, ਇਹ Amazon ਤੋਂ ਸਪੀਕਰ ਵਗੈਰਾ ਜਿਹੜਾ ਵਾ ਇਹਨਾਂ ਨੇ ਦੱਸਿਆ ਕਿ ਮਿਲ ਜਾਂਦੇ ਨੇ, ਪਰ ਇਹਨਾਂ ਦੇ ਵਿੱਚ ਜੋ ਇਹਨਾਂ ਨੇ ਇੰਪਰੂਵਮੈਂਟ ਕੀਤੀ ਆ, ਜੋ ਇਹਨਾਂ ਨੇ ਆਪਣੇ ਵੱਲੋਂ ਤਿਆਰ ਕੀਤਾ ਵਾ, ਇਹ ਚੀਜ਼ਾਂ ਜਿਸ ਤਰ੍ਹਾਂ ਕੰਟਰੋਲ ਕੀਤਾ ਵਾ ਫੈਨ ਨੂੰ ਔਰ ਲਾਈਟ ਨੂੰ, ਬਹੁਤ ਵਧੀਆ ਚੀਜ਼ਾਂ ਨੇ। ਸਰ, ਇਸ ਤੋਂ ਬਿਨਾਂ ਹੋਰ ਕਿਹੜੀ, ਮਤਲਬ ਕਿ ਕਿੰਨੀਆਂ ਕੁ ਆਈਟਮਾਂ ਜਿਹੜੀਆਂ ਤੁਸੀਂ ਇਸ ਤਰ੍ਹਾਂ ਦੀਆਂ ਕੋਈ ਤਿਆਰ ਕੀਤੀਆਂ?
ਦੇਖੋ, ਇਹਦੇ ਵਿੱਚ ਸਾਡਾ ਮੇਨ ਫੋਕਸ ਘਰ ਦੇ ਵਿੱਚ ਜਿਹੜੀਆਂ ਆਮ ਆਪਾਂ ਰੋਜ਼ ਦੀਆਂ ਜਿਹੜੀਆਂ ਰੂਟੀਨ ਦੇ ਵਿੱਚ ਐਕਟੀਵਿਟੀ ਕਰਦੇ ਹਾਂ, ਉਹਨਾਂ ਨੂੰ ਆਟੋਮੇਸ਼ਨ ਦੇ ਉੱਤੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਸਾਡੇ ਕੋਲੋਂ। ਸੋ ਜਿਵੇਂ ਆਪਾਂ ਕਹਿ ਸਕਦੇ ਹਾਂ, ਘਰ ਦੇ ਵਿੱਚ ਆਪਾਂ ਕਈ ਵਾਰੀ ਸਭ ਕੁਝ ਚਾਲੂ ਛੱਡ ਕੇ ਤੇ ਕਈ ਵਾਰੀ ਆਪਾਂ ਨੂੰ ਅਚਾਨਕ ਬਾਹਰ ਜਾਣਾ ਪੈ ਜਾਂਦਾ। ਸੋ ਇਹ ਜਿਹੜਾ ਸੌਫਟਵੇਅਰ ਹੈ, ਤੁਹਾਡੇ ਫੋਨ ਦੀ ਲੋਕੇਸ਼ਨ ਧਿਆਨ 'ਚ ਰੱਖਦਾ ਹੈ। ਜੇ ਤੁਸੀਂ ਆਪਣਾ ਫੋਨ ਨਾਲ ਲੈ ਕੇ ਬਾਹਰ ਚੱਲ ਜਾਂਦੇ ਜੇ ਸਾਰਾ ਪਰਿਵਾਰ, ਤੇ ਲਾਈਟ ਘਰ ਦੇ ਵਿੱਚ ਜਾਂ ਕੋਈ ਪੱਖਾ ਚੱਲਦਾ ਰਹੇਗਾ ਤੇ ਆਪੇ ਬੰਦ ਹੋ ਜਾਏਗਾ। ਅਗਰ
ਕੀ ਕਹਿਣਾ ਚਾਹੁੰਦੇ ਜੇ ਸਾਡੇ ਦਰਸ਼ਕਾਂ ਨੂੰ ਜੋ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ? ਤੁਸੀਂ ਏਡੀ ਵਧੀਆ ਮਿਹਨਤ ਕਰਕੇ ਚੀਜ਼ ਇੱਕ ਤਿਆਰ ਕੀਤੀ ਆ, ਕੀ ਕਹਿਣਾ ਚਾਹੋਗੇ ਦਰਸ਼ਕਾਂ ਦੇ ਬਾਰੇ?
ਵੇਖੋ, ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਟੈਕਨੋਲੋਜੀ ਦਿਨੋਂ ਦਿਨ ਤਰੱਕੀ ਕਰ ਰਹੀ ਹੈ, ਇਹਨੂੰ ਆਪਾਂ ਆਪਣੀ ਸਿਕਿਉਰਿਟੀ ਤੇ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਲਈ ਹਮੇਸ਼ਾ ਇਹਨੂੰ ਯੂਜ਼ ਕਰਨਾ ਚਾਹੀਦਾ, ਕਿਉਂਕਿ ਟੈਕਨੋਲੋਜੀ ਦਾ ਫਾਇਦਾ ਤਾਂ ਹੀ ਆ ਜੇ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਸੋ ਸਾਡੇ ਹੱਥਾਂ ਦੇ ਵਿੱਚ ਆਮ ਹੀ ਸਮਾਰਟਫੋਨ ਨੇ ਮਹਿੰਗੇ ਮਹਿੰਗੇ, ਲੱਖ ਲੱਖ ਰੁਪਏ ਦੇ, ਤੇ ਜੇ ਆਪਾਂ ਇਹਨਾਂ ਫੋਨਾਂ ਦੇ ਨਾਲ ਆਪਣੇ ਰੋਜ਼ਾਨਾ ਹੋਣ ਵਾਲੇ ਰੂਟੀਨ ਦੇ ਕੰਮ ਜਿਹੜੇ ਕਰ ਸਕੀਏ, ਤੇ ਮੇਰੇ ਖਿਆਲ ਦੇ ਵਿੱਚ ਫੋਨ ਦੀ ਫਿਰ ਅਸਲ ਵੈਲਿਊ ਤਾਂ ਹੀ ਹੈ।
ਦੇਖੋ ਜੀ, ਇਹਨਾਂ ਭਾਜੀ ਉਹਨਾਂ ਨੇ ਬਹੁਤ ਵਧੀਆ ਗੱਲ ਦੱਸੀ ਆ ਕਿ ਆਪਣੇ ਕੋਲ ਫੋਨ ਤੇ ਹੈਗੇ ਨੇ, ਪਰ ਅਸੀਂ ਆਪਣੇ ਘਰ ਨੂੰ ਸੇਫ ਨਹੀਂ ਰੱਖ ਸਕਦੇ। ਅਗਰ ਐਸੀਆਂ ਚੀਜ਼ਾਂ ਅਸੀਂ ਨਹੀਂ ਵਰਤਦੇ, ਐਸੀਆਂ ਚੀਜ਼ਾਂ ਘਰਾਂ ਦੇ ਵਿੱਚ ਨਹੀਂ ਲਵਾਉਂਦੇ, ਤੇ ਘਰ ਸਾਡੇ ਸੇਫ ਨਹੀਂ ਨੇ। ਇਸ ਕਰਕੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਐਸੀਆਂ ਚੀਜ਼ਾਂ ਸਾਨੂੰ ਸੌਫਟਵੇਅਰ ਜੋ ਕਿ ਇਹਨਾਂ ਨੇ ਤਰੱਕੀ ਕੀਤੀ ਆ, ਪੂਰੀ ਵਿਗਿਆਨ ਨੇ ਕਹਿ ਲਓ ਜਾਂ ਹੋਰ ਵੀ ਸਾਰੇ ਪਾਸੇ ਤਰੱਕੀ ਹੋ ਰਹੀ ਆ, ਇਹਨਾਂ ਚੀਜ਼ਾਂ ਦੀ ਬਹੁਤ ਲੋੜ ਵਾ ਇਸ ਵੇਲੇ ਘਰ ਦੇ ਵਿੱਚ, ਤਾਂ ਕਿ ਅਸੀਂ ਸੇਫ ਰਹਿ ਸਕੀਏ, ਸਾਡੀ ਫੈਮਿਲੀ ਸੇਫ ਰਹਿ ਸਕੇ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ 9 Pro Punjab ਦੇ ਨਾਲ। ਤਦ ਤੱਕ ਲਈ ਧੰਨਵਾਦ।